ਜਲੰਧਰ ਦੇ ਵਿੱਚ ਜਿਮਨੀਆਂ ਚੋਣਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਕਈ ਸਵਾਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਬੀਜੇਪੀ ਨੂੰ ਚੱਕਦੀ ਹੋਈ ਨਜ਼ਰ ਆ ਰਹੀ ਹੈ। ਹਰਜੋਤ ਬੈਂਸ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਬੈਂਸ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਸੀਂ ਵੈਸਟ ਦੇ ਵਿੱਚ ਕੰਮ ਕਰਾਂਗੇ। ਸ਼ੀਤਲ ਅਗੁਰਾਲ ਹੋਰੀ ਤਾਂ ਲਗਾਤਾਰ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਨੇ ਬਈ ਮੇਰਾ ਤਾਂ ਹੱਥ ਫੜਿਆ ਹੋਇਆ ਸੀ, ਜੇਕਰ ਕੋਈ ਕੰਮ ਕਰਨਾ ਹੁੰਦਾ ਤਾਂ ਦਿੱਲੀ ਜਾਣਾ ਪੈਂਦਾ ਸੀ।
ਦੋਸਤ, ਅਸੀਂ ਵੀ ਕੰਮ ਕਰਦੇ ਹਾਂ, ਮੇਰੇ ਹਲਕੇ ਦੇ ਵਿੱਚ ਅਸੀਂ ਰਿਕਾਰਡ ਕੰਮ ਕੀਤਾ, ਠੀਕ ਹੈ ਨਾ? ਇਹ ਸਭ ਗੱਲਾਂ ਨੇ, ਇਹ ਸਭ ਜਦੋਂ ਤੁਹਾਡੀ ਪ੍ਰਾਇਓਰਟੀ, ਜਦੋਂ ਤੁਹਾਡੀ ਧਿਆਨ ਨਹੀਂ ਹੋਵੇ। ਮੈਂ ਇਹ ਪੁੱਛਾਂ, ਮੈਂ ਸਿੱਖਿਆ ਮੰਤਰੀ, ਮੈਂ ਬਹੁਤ ਸਾਰੇ ਚੰਗੇ ਐਮ ਐਲ ਏ ਉਹ ਆਉਂਦੇ ਵੀ ਹੈ, ਠੀਕ ਹੈ ਨਾ ਜੀ, ਕਿ ਉਹ ਕਦੀ ਕਿਸੇ ਸਕੂਲ ਲਈ ਗ੍ਰਾਂਟ ਮੰਗਣ ਆਏ ਹੋਣ ਮੇਰੇ ਕੋਲ? ਜਾਣੀ ਮੇਰੇ ਮੈਂ I T I ਦੇ ਲਈ ਨਹੀਂ ਕਦੀ ਹੁੰਦਾ। ਜਦੋਂ ਧਿਆਨ ਹੀ ਪੁੱਠੇ ਕੰਮਾਂ 'ਚ ਲੱਗਿਆ ਰਹਿਣਾ ਤਾਂ ਉੱਦਾਂ ਦੇ ਕੰਮ ਹੋਣਗੇ।
ਅੱਛਾ, ਉਹ ਤਾਂ ਕਹਿੰਦੇ ਨੇ ਕਿ ਬਈ ਮੈਂ ਹਮੇਸ਼ਾ ਹੀ ਜਿਹੜਾ ਹੈ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੂੰ ਇਹ ਗੱਲ ਕਰਦਾ ਰਿਹਾ ਕਿ ਡਿਵੈਲਪਮੈਂਟ ਚਾਹੀਦੀ ਹੈ ਜਲੰਧਰ ਵੈਸਟ ਦੇ ਵਿੱਚ, ਪਰ ਕਿਸੇ ਤਰੀਕੇ ਦੇ ਡਿਵੈਲਪਮੈਂਟ ਹੀ ਨਹੀਂ ਕਰਨ।
ਮੈਨੂੰ ਮੇਰੀ ਮੇਰੀ ਇੱਕ ਗੱਲ ਦੱਸੋ, ਮੇਰੀ ਗੱਲ ਦੱਸੋ। ਦੇਖੋ, ਇਹ ਸਾਰੀ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਉਹਨਾਂ ਦਾ ਜਿਹੜਾ ਇੰਟਰਸਟ, ਮੈਂ ਤੁਹਾਨੂੰ ਜਿਵੇਂ ਕਿਹਾ, ਜਿਹੜਾ ਮੈਂ ਤੁਹਾਨੂੰ ਕਿਹਾ ਹੁੰਦਾ ਇੰਟਰਸਟ ਹੋਰ ਕੰਮਾਂ ਦੇ ਵਿੱਚ ਸੀ, ਉੱਧਰ ਪੂਰਾ ਇੰਟਰਸਟ ਹੈ। ਹੁਣ ਵੀ ਤੁਸੀਂ ਪੁੱਛੋ ਕਿ ਇਦਾਂ ਦਾ ਕੀ ਹੈ, ਐਮਐਲਏ ਸੀ, ਉਹ ਚਾਹੁੰਦੇ ਮੁੱਦਾ ਚੱਕਦੇ ਵਿਧਾਨ ਸਭਾ 'ਚ ਕਿ ਜੀ ਹਾਂ ਮੇਰੇ ਕੰਮ ਨਹੀਂ ਹੋ ਰਹੇ, ਠੀਕ ਹੈ ਨਾ? ਕੀ ਪਾਰਟੀ ਬਦਲ ਕੇ ਸਭ ਕੁਝ ਹੋ ਜਾਊਗਾ? ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ।
ਉਹ ਤਾਂ ਕਹਿੰਦੇ ਪਏ ਨੇ ਬਈ ਅ, ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਆਮ ਆਦਮੀ ਪਾਰਟੀ ਵੈਸਟ ਦੇ ਵਿੱਚ ਕੰਮ ਕਰਦੀ ਜਾਂ ਫਿਰ ਸ਼ੀਤਲ ਅਗੁਰਾਲ ਹੋਰਾਂ ਤੋਂ ਕੰਮ ਕਰਾਉਂਦੀ ਤੇ ਇਹ ਜਲੰਧਰ ਵੈਸਟ ਦੀ ਇਲੈਕਸ਼ਨ ਨਹੀਂ ਹੋਣੀ ਸੀਗੀ?
ਦੋਸਤ, ਮੇਰੀ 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 ਗੱਲ ਸੁਣੋ ਦੋਸਤ, ਮੇਰੀ ਇੱਕ ਗੱਲ ਸੁਣੋ। ਦੇਖੋ, ਬਾਕੀ ਹਰ ਚੀਜ਼ ਬਾਕੀ ਹਰ ਬਾਕੀ ਹਰ ਚੀਜ਼ ਦੇ ਜਵਾਬ ਹੈ ਜਦੋਂ ਕੋਈ ਦਗਾ ਹੋਵੇ ਨਾ, ਠੀਕ ਹੈ ਨਾ? ਦੇਖੋ, ਮੇਰੀ ਮੇਰੀ ਬਿਲਕੁਲ ਦਗਾ ਕੀਤਾ, ਡਬਲ ਦਗਾ, ਲੋ ਪਬਲਿਕ ਨਾਲ ਵੀ ਦਗਾ, ਪਾਰਟੀ ਨਾਲ ਵੀ ਦਗਾ, ਦੋਨਾਂ ਨਾਲ ਦਗਾ।
ਤੁਸੀਂ ਦਗਾ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਜੇ ਅਗਰ ਬੀਜੇਪੀ ਦੇ ਉਹ ਲੀਡਰ ਰਹੇ ਨੇ ਤਾਂ ਬੀਜੇਪੀ ਉਹਨਾਂ ਨੂੰ ਟਿਕਟ ਦੇ ਦਿੰਦੀ। ਜਦੋਂ ਟਿਕਟ ਤਾਂ ਆਮ ਆਦਮੀ ਪਾਰਟੀ ਨੇ ਦਿੱਤੀ ਨਾ, ਤਾਂ ਪਾਰਟੀ ਨਾਲ ਵੀ ਦਗਾ, ਲੋਕਾਂ ਨਾਲ ਵੀ ਦਗਾ।
ਆਖਰੀ ਸਵਾਲ ਮੇਰਾ ਆਖ- ਆਖਰੀ ਸਵਾਲ ਮੇਰਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵਕਤ ਇੰਟਰਨਲੀ ਜੋ ਕੁਝ ਚੱਲ ਰਿਹਾ ਉਸ ਚੀਜ਼ ਨੂੰ?
ਹਾਂਜੀ, ਉਹ ਸ਼੍ਰੋਮਣੀ ਅਕਾਲੀ ਦਲ ਵਾਲੇ ਜਵਾਬ ਦੇਣਗੇ।
ਸ਼ੁਕਰੀਆ। ਤਾਂ ਬਿਲਕੁਲ ਅ, ਹਰਜੋਤ ਬੈਂਸ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸ਼ੀਤਲ ਅਗੁਰਾਲ ਹੋਰੀ ਜੋ ਕੁਝ ਇਲਜ਼ਾਮ ਲਗਾ ਰਹੇ ਨੇ ਉਹ ਸਭ ਕੁਝ ਗਲਤ ਹੈ। ਕੰਮ ਕਰਨ ਦੀ ਉਹਨਾਂ ਦੀ ਨੀਅਤ ਨਹੀਂ ਹੈ, ਜਿਸ ਕਾਰਨ ਉਹ ਪਾਰਟੀ ਨੂੰ ਛੱਡ ਕੇ ਗਏ ਅਤੇ ਉਹਨਾਂ ਨੇ ਪਾਰਟੀ ਤੋਂ ਦਗਾ ਕੀਤਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।